ਲੈ ਬਾਈ ਜੀ, ਅੱਜ ਆਪਾਂ ਅੰਗੂਰਾਂ ਦੀ ਵੀਡੀਓ ਪਾਉਣ ਲੱਗੇ ਆਂ ਗ੍ਰਿਪਸ ਦੀ। ਅੰਗੂਰ ਆਪਣੇ ਬੱਲ ਇੱਕ ਸੀਗੀ, ਲੱਗੇ ਵਧੀਆ ਸੀ। ਆਹ ਦੇਖ ਲਓ ਗੁੱਛੇ ਕਿਵੇਂ ਲੱਗੇ ਆ। ਪਰ ਇਹਦੇ ਕਾਰਨ ਕੀ ਹੈ? ਗਰਮੀ ਦੇ ਕਾਰਨ ਹੈ। ਟੈਂਪਰੇਚਰ ਹੈਗਾ 50 ਡਿਗਰੀ ਤੇ ਵਗ ਗਿਆ ਤੇ ਕਾਰਨ ਇਹਦੇ ਹੈਗੇ ਆ, ਤਾਂ ਕਰਕੇ ਇਹ ਗਲਣੇ ਸ਼ੁਰੂ ਹੋ ਗਿਆ। ਜਿਹੜੀ ਗਰਮੀ ਹੁੰਦੀ ਹੈ, ਗਰਮੀ ਦੇ ਵਿੱਚ ਰਹਿੰਦੀ ਨਹੀਂ ਇਹ, ਅੰਗੂਰ ਨਹੀਂ ਰਹਿੰਦੇ ਹੁੰਦੇ। ਆਹ ਗਲਣੇ ਸ਼ੁਰੂ ਹੋ ਗਏ ਸਾਰੇ। ਆਹ ਗੁੱਛੇ ਗਲੀ ਜਾਂਦੇ ਆ। ਇੱਧਰਲਾ ਗੁੱਛਾ ਇਹ ਵੀ ਗਲੀ ਜਾਂਦਾ। ਆਹ ਨੇੜੇ ਆਹ ਦਿਖਾਇਓ, ਆਹ ਜਮਾ ਗਲਣਾ ਸ਼ੁਰੂ ਹੋ ਗਿਆ ਆਹ ਗੁੱਛਾ। ਇਹ ਗਰਮੀ ਹੋਵੇ ਤਾਂ ਗਲਦੇ ਆ ਪੂਰੇ, ਜੇ ਬਾਰਿਸ਼ ਆ ਗਈ, ਮੀਂਹ ਆ ਗਿਆ, ਤਾਂ ਵੀ ਗੁੱਛਾ ਗਲਣਾ ਸ਼ੁਰੂ ਹੋ ਜਾਂਦਾ। ਤਾਂ ਕਰਕੇ ਬਾਗ ਪੱਟੇ ਗਏ, ਬਾਗਾਂ ਦੇ ਵਿੱਚੋਂ ਕੁਛ ਬਚਦਾ ਨਹੀਂ ਹੈਗਾ ਤੇ ਕਮਾਈ ਨਹੀਂ ਹੁੰਦੀ, ਨੁਕਸਾਨ ਹੁੰਦਾ ਬਾਗਾਂ 'ਚ। ਤੇ ਤਾਂ ਕਰਕੇ ਜਦੋਂ ਗੁੱਛੇ ਗਲਣ ਲੱਗ ਜਾਣ, ਇਹਨੂੰ ਚਾਹੀਦੀ ਹੁੰਦੀ ਆ ਲੋਈ। ਲੋਈ ਦਾ ਮਤਲਬ ਲੋ ਜਿੰਨੀ ਹੋਏ, ਲੋ ਨਾਲ ਪੱਕਦੇ ਆ ਇਹ, ਪਕਾ ਹੁੰਦਾ ਲੋ ਨਾਲ ਇਹਦਾ। ਤੇ ਦਵਾਈ ਇਹ ਤੇ ਕੋਈ ਨਹੀਂ ਛਿੜਕੀ ਜਾਂਦੀ, ਜੇ ਛਿੜਕਣੀ ਹੋਏ ਤਾਂ ਇਹਦੇ ਬਸ ਇਹਦੀ ਚੌਂਕ ਵਾਸਤੇ ਛਿੜਕੀ ਜਾਂਦੀ ਹੈ। M45 ਤੇ ਸਲਫਰ ਦੋਨੇ ਹੀ ਛਿੜਕੇ ਜਾਂਦੇ, ਹੋਰ ਕੋਈ ਨਹੀਂ ਛਿੜਕਿਆ ਜਾਂਦਾ। ਉਹ ਤੁਹਾਡੀ ਮਰਜ਼ੀ ਹੈ ਜਿਹਨੇ ਛਿੜਕਣੀ ਹੋਵੇ। ਤੇ ਹੁਣ ਇਹ ਆਪਣੇ ਕੋਲੇ ਜਿੰਨੇ ਵੀ ਗੁੱਛੇ ਹੈਗੇ ਆ, ਆਹ ਮੈਂ ਢੱਕਿਆ ਸੀਗਾ ਪੰਛੀਆਂ ਤੋਂ, ਮੈਂ ਚੱਲ ਖਾ ਕੇ ਦੇਖ ਲਾਂਗੇ ਆਪਣੇ ਹੁਣ ਗੁੱਛੇ ਲੱਗਦੇ ਆ ਜਦੋਂ। ਤੇ ਜਦੋਂ ਆਪਾਂ ਇਹਨੂੰ ਢੱਕਤਾ, ਇੱਥੇ ਚਿੜੀਆਂ ਆਉਂਦੀਆਂ, ਛੋਟੀਆਂ ਛੋਟੀਆਂ ਚਿੜੀਆਂ, ਬਿਲਕੁਲ ਛੋਟੀਆਂ। ਉਹ ਕੀ ਕਰਦੀਆਂ, ਖਾਇਆ ਤਾਂ ਜਾਂਦਾ ਨਹੀਂ ਵਿਚਾਰੀਆਂ, ਜਮਾਂ ਛੋਟੀਆਂ ਹੁੰਦੀਆਂ। ਉਹ ਚੁੰਝਾਂ ਮਾਰੀ ਜਾਂਦੀਆਂ ਗੁੱਛਾਂ 'ਚ, ਚੁੰਝੇ ਮਾਰੇ ਹੋਏ ਆ ਅੰਗੂਰਾਂ ਦੇ ਵਿੱਚ। ਆਹ ਸਾਰੇ ਚੁੰਝਾਂ ਮਾਰ ਕੇ ਵਿੱਚ ਇਹਦੇ ਜਿੰਨੇ ਵੀ ਗੁੱਛੇ ਸਾਰਿਆਂ ਤੇ ਉਹ ਕਰੇ। ਕਿਉਂ ਚੁੰਝ ਛੋਟੀ ਹੁੰਦੀ ਹੈ, ਚਿੜੀਆਂ ਛੋਟੀਆਂ ਤੇ ਖਾ ਨਹੀਂ ਸਕਦੀਆਂ ਉਹ। ਆਹ ਦਿਖਾਇਆ ਇੱਧਰ ਜਾ ਕੇ। ਗੁੱਛੇ ਦੇਖ ਲਓ, ਐ ਲੌਂਕੀ ਜਾਂਦੇ, ਗੁੱਛੇ ਤਾਂ ਬਹੁਤ ਜ਼ਿਆਦੇ ਆ। ਆਹ ਗੁੱਛੇ ਬਣੇ ਹੋਏ ਆ ਪੂਰੇ, ਪਰ ਇਹ ਗਰਮੀ ਦਾ ਕਾਰਨ ਗਲਣੇ ਸ਼ੁਰੂ ਹੋ ਗਏ। ਆਹ ਸਾਰੇ ਇਹਨਾਂ 'ਚ ਚੁੰਝਾਂ ਮਾਰੀਆਂ ਹੋਈਆਂ, ਇਹ ਚਿੜੀਆਂ ਬਸ ਸਵੇਰੇ ਸਵੇਰੇ ਆਉਂਦੀਆਂ। ਆਹ ਗਲ ਗਏ, ਆਹ ਸਾਰੇ ਗਲ ਗਏ ਨੀਚੇ ਤੋਂ, ਆਹ ਝੜੀ ਜਾਂਦੇ ਆ ਲੈ। ਆਹ ਦਾਖਾਂ ਜਿਹੀਆਂ ਬਣੀਆਂ ਪਈਆਂ ਨਾ, ਸਾਰੀਆਂ ਦਾਖਾਂ ਜਿਹੀਆਂ ਬਣ ਗਈਆਂ ਇਹ। ਇਹ ਗਲਣ ਦਾ ਕਾਰਨ ਹੁੰਦਾ ਸਾਰਾ ਇਹ। ਇਹ ਜੇ ਤਾਂ ਲੋ ਹੋਏ, ਲੋ ਨਾਲ ਪੱਕਦੇ ਆ, ਪਕਾ ਹੁੰਦਾ ਤੇ ਇਹਦੇ ਨਾਲ ਗਲਣੇ ਸ਼ੁਰੂ ਹੁੰਦੇ ਆ ਗਰਮੀ ਨਾਲ ਤੇ ਬਾਰਿਸ਼ ਨਾਲ ਗਲਣੇ ਸ਼ੁਰੂ ਹੁੰਦੇ ਆ। ਤੇ ਆਪਾਂ ਇੱਥੇ ਆ ਕੱਲੀ ਆਹ ਪਾਈ ਹੋਈ ਆ ਮੱਛਰ ਜਾਲੀ, ਤੇ ਫਿਰ ਆਪਾਂ ਨਾ, ਨਹੀਂ ਤਾਂ ਇੱਥੇ ਆਪਾਂ ਬੰਨ੍ਹ ਸਕਦੇ ਹਾਂ ਕੁਛ ਖੜਕਾ ਕਰਨ ਨੂੰ। ਤੇ ਮੈਂ ਕਿਹਾ ਚਲੋ ਪੰਛੀ ਆ ਨਾ ਜਿਹੜੇ ਆਪਣੇ, ਪੰਛੀਆਂ ਨੇ ਵਿਚਾਰਿਆਂ ਨੇ ਖਾਣਾ ਹੀ ਹੁੰਦਾ। ਹੁਣ ਜੇ ਪੰਛੀ ਕੁਛ ਖਾਣਗੇ ਤਾਂ ਆਪਣੇ ਹੁਣ ਨਹੀਂ ਤਾਂ ਸੁੰਡੀ ਨਹੀਂ ਛੱਡਦੇ ਜਿੰਨੇ ਹੀ ਪੰਛੀ ਹੈ। ਤਾਂ ਖੁਰਾਕ ਤਾਂ ਕਿਤੋਂ ਮਿਲਣੀ ਚਾਹੀਦੀ ਇਹਨਾਂ ਨੂੰ, ਜਦੋਂ ਆਪਾਂ ਤਾਂ ਆਪਦੀ ਮਰਜ਼ੀ ਨਾਲ ਖਾ ਲੈਂਦੇ ਹਾਂ। ਇਹਨਾਂ ਨੂੰ ਸੁੰਡੀ ਨਹੀਂ ਪੈਦਾ ਹੋਣ ਦਿੰਦੇ। ਜਿੰਨੀ ਵੀ ਸਬਜ਼ੀ ਲਾਉਣੇ ਆ, ਫਰੂਟਾਂ ਦੇ ਬੂਝੇ ਕੁਛ ਵੀ ਹੈ, ਇਹ ਸਾਰੀ ਸੁੰਡੀ ਖਾ ਜਾਂਦੇ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੀ ਕਟਾਈ ਕਦੋਂ ਹੁੰਦੀ ਹੈ। ਇਹਦੀ ਕਟਾਈ ਕਰਿਆ ਕਰੋ। ਕਟਾਈ ਕਾਹਦੀ ਕਰਨੀ ਹੈ? ਇਹਨਾਂ ਦੀ ਕਟਾਈ ਕਰਨੀ ਹੈ। ਜਿਵੇਂ ਆਹ ਬੇਲ ਆ, ਆਹ ਮੰਨ ਲਾ ਬੇਲ ਆਹ ਹਰੀ ਹੈ ਨਾ, ਆਹ ਵਾਲੀ ਹਰੀ, ਆਹ ਕੈਂਚੀ ਨਾਲ ਇਹਦੀ ਕਟਾਈ ਕਰ ਦਿਓ ਹਰੀ ਦੀ। ਜਿਹੜੀ ਆਹ ਸੁੱਕੀਆਂ ਹੋਈਆਂ ਆਹ, ਇਹਨਾਂ ਨੇ ਫੋਟ ਕਰਨਾ ਹੁੰਦਾ, ਸੁੱਕੀ ਨਾ ਵੱਢਿਓ ਇਹਨੂੰ, ਕਟਾਈ ਨਾ ਕਰਿਓ। ਫਰਵਰੀ ਮਹੀਨੇ ਦੇ ਵਿੱਚ ਇਹਦੀ ਕਟਾਈ ਹੁੰਦੀ ਹੈ। ਫਰਵਰੀ ਮਹੀਨੇ 'ਚ ਕਟਾਈ ਹੋ ਜੂ ਇਹਦੀ, ਇੱਥੋਂ ਕਟਾਈ ਹੋ ਜੂ। ਆਹ ਹਰੀ ਹਰੀ ਕੱਟੀ ਜਾਊਗੀ ਆਹ ਵਾਲੀ, ਆਹ ਸੁੱਕੀ ਛੱਡੀ ਜਾਊਗੀ। ਇਹ ਸੁੱਕੀ ਦੇ ਵਿੱਚੋਂ ਆਹ ਜਿਹੜੀਆਂ ਗੰਢਾਂ ਸਾਰੀਆਂ ਅੱਖ ਆ ਗਈਆਂ, ਇਹ ਫੁੱਟ ਆਉਣਗੀਆਂ। ਤੇ ਇਹਦਾ ਬੀ ਕੋਈ ਨਹੀਂ ਹੁੰਦਾ, ਇਹਦੀ ਤਾਂ ਲੱਗਦੀ ਹੁੰਦੀ ਹੈ। ਮੰਨ ਲਾ ਜਿਵੇਂ ਆਪਾਂ ਕਟਾਈ ਕਰਦੇ ਹਾਂ, ਜਦੋਂ ਫਰਵਰੀ 'ਚ ਕਟਾਈ ਕਰਾਂਗੇ ਤੇ ਉਦੋਂ ਇਹਨਾਂ ਕਲਮਾਂ ਲੱਗ ਜਾਣਗੀਆਂ। ਐ ਇੱਕ ਗੱਠ, ਇੱਕ ਗਿੱਠ ਦੀ ਕਲਮ ਕੱਟ ਕੇ ਇਹਨੂੰ ਦੱਬ ਦਿਓ, ਧਰਤੀ ਦੇ ਵਿੱਚ ਲਾ ਦਿਓ ਤੇ ਕੁਛ ਨਹੀਂ ਕਰਨ ਦੀ ਲੋੜ, ਪਾਣੀ ਪਾ ਕੇ ਚੱਲ ਜੂ। ਜਦੋਂ 2-2.5 ਫੁੱਟ ਦੀ ਹੋ ਗਈ, ਫਿਰ ਇਹ ਰੂੜੀ ਦੀ ਰੇਹ ਪਾ ਦਿਓ, ਜਿਹੜੀ ਸੁੱਕੀ ਰੂੜੀ ਹੋਵੇ, ਉਸ ਤੋਂ ਬਾਅਦ ਚੱਲ ਜਾਣਗੇ। ਉਹ ਦੇਖੋ ਚਿੜੀਆਂ ਆਉਣੀਆਂ ਤਾਂ ਸ਼ੁਰੂ ਹੋ ਗਈਆਂ, ਨਾਲੇ ਮੈਂ ਕੋਲੇ ਫਿਰਦਾ, ਚਿੜੀਆਂ ਵੀ ਵਿੱਚ ਹੀ ਫਿਰਦੀਆਂ। ਉਹ ਦਿਖਾਏ ਚਿੜੀ, ਉਹ ਦਿਖਦੀ ਨਹੀਂ ਤੁਹਾਨੂੰ, ਆਹ ਨਿੰਬੂਆਂ ਦੇ ਬੂਝੇ ਦੇ ਵਿੱਚ ਆ ਗਈ। ਨੀਵਾਂ ਹੋ ਕੇ ਦਿਖਾ ਦਿਓ, ਬਹਿ ਕੇ ਦਿਖਾਇਓ। ਚਿੜੀਆਂ ਇਹ ਨਾ ਐਂ ਉਡਾਰੀ ਜਿਹੀ ਮਾਰਦੀਆਂ, ਉੱਚਾ ਨੀਵਾਂ ਹੋ ਕੇ ਭੱਜਦੀਆਂ, ਬਿਲਕੁਲ ਛੋਟੀਆਂ। ਹੁਣ ਜੀ ਤਾਂ ਕਰਦਾ ਹੀ ਹੁੰਦਾ, ਆਪਾਂ ਹੁਣ ਟਾਈਮ ਸਿਰ ਜੇ ਭੁੱਖ ਲੱਗਦੀ ਰੋਟੀ ਖਾ ਲੈਂਦੇ ਹਾਂ। ਤੇ ਆਪਣੀ ਆਹੀ ਜਾਣਕਾਰੀ ਸੀਗੀ। ਤੇ ਆਹ ਦਿਖਾ ਦੇ, ਚੰਗੀ ਤਰ੍ਹਾਂ ਦਿਖਾਇਓ। ਕਮੀ ਕੋਈ ਨਹੀਂ ਰਹੀ ਵੀ ਇਹ ਫਲ ਚੱਕਣ ਕੰਨੋਂ। ਇੱਕ ਜਿਹੜੀ ਅੱਧੀ ਵੱਲ ਹੈਗੀ, ਅੱਧੀ ਬਾਹਰਲੇ ਪਾਸੇ ਟਪਾਈ ਹੋਈ ਹੈ। ਇੱਧਰ ਦੀ ਰਸਤਾ ਬਣਿਆ ਬਾਹਰ ਦੀ ਜਿਹੜਾ ਵੀ ਆਪਾਂ ਅੰਦਰ ਨਹੀਂ ਕਰੀ ਵੀ ਕੋਈ ਯਾਰ ਤੁਰਿਆ ਜਾਂਦਾ ਖਾ ਲੈਂਦਾ, ਗੁਣ ਹੀ ਗਾਉਂਦਾ ਬੰਦਾ ਯਾਰ। ਆਪਾਂ ਨੂੰ ਹੁਣ ਜੇ ਆਪਣੇ ਕੋਲ ਕੋਈ ਚੀਜ਼ ਹੋਊਗੀ ਤਾਂ ਅਗਲਾ ਖਾਊਗਾ, ਖਾਣ ਨੂੰ ਲੈ ਕੇ ਜਾਊਗਾ। ਤੇ ਆਪਣੇ ਕੋਲ ਹੀ ਨਾ ਕੁਛ ਹੋਇਆ, ਆਪਾਂ ਨੂੰ ਪਰਮਾਤਮਾ ਨੇ ਦਿੱਤਾ ਸਭ ਕੁਛ, ਤੇ ਆਪਣੇ ਕੋਲ ਹੀ ਨਾ ਹੋਏ ਫਿਰ ਆਪਾਂ ਕੀ ਖਾਵਾਂਗੇ? ਲੈ ਅੰਗੂਰ ਪੱਕਣੇ ਸ਼ੁਰੂ ਹੋ ਗਏ, ਹਜੇ ਅਸੀਂ ਤੋੜੇ ਨਹੀਂ, ਵਧੀਆ ਬਣਨੇ ਸ਼ੁਰੂ ਹੋ ਗਏ। ਆਹ ਗੁੱਛੇ ਆਪਾਂ ਤੋੜੇ ਆ, ਆਹ ਗੁੱਛੇ ਤੋੜ ਕੇ, ਗੁੱਛੇ ਤਾਂ ਆਪਾਂ ਤੋੜੇ ਆ ਤਿੰਨ, ਤੇ ਤਿੰਨ ਦੇ ਵਿੱਚੋਂ ਕੀ ਕੁਛ ਨਿਕਲਿਆ ਦੇਖੋ। ਆਹ ਸਾਰੇ ਖਰਾਬ ਸੀਗੇ ਨਾ ਜਿਹੜੇ ਆਹ ਡੰਗ ਮਾਰੇ ਹੋਏ ਇਹਨਾਂ ਨੇ, ਐਂ ਚੁੰਝਾਂ ਮਾਰੀਆਂ ਹੋਈਆਂ। ਆਹ ਇਹਨਾਂ ਦਾਖਾਂ ਬਣੀਆਂ ਸੁੱਕ ਕੇ, ਆਹ ਸਾਰੇ ਤਿੰਨ ਗੁੱਛਿਆਂ ਦੇ ਵਿੱਚੋਂ ਦੇਖ ਲਓ। ਤੇ ਅੱਗੇ ਵੀਡੀਓ ਆਪਣੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।